ਬੋਡੀਗਾਰਡ। ਬਹੁਤ ਗਰਮੀ ਆ।
ਗਰਮੀ ਜ਼ਿਆਦਾ ਆ, ਨਿਆਣੇ ਚੱਕੇ ਮੋਢਿਆਂ ਦੇ। ਹੋਰ ਹੋਰ ਡੋਲੂ ਭਰਾ ਦੇਣੇ ਮਾਸੀ ਨੂੰ ਲੱਸੀ ਦੇ, ਜਲੰਧਰ ਵਾਲਿਆਂ ਨੂੰ। ਹਾਂ। ਹੈਲੋ ਗਾਇਸ, ਜੀ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੈਲੋ ਹਾਈ। ਅੱਜ ਹੀ ਸਾਡੇ ਘਰੇ ਪ੍ਰੋਗਰਾਮ ਹੈ ਜੀ।
ਗੈਸਟ ਹੀ ਵੇਟ ਕਰਦੇ ਆ।
ਗੈਸਟ ਆਏ ਸਾਡੇ, ਅੱਧੇ ਕੁ ਗੈਸਟ ਆ ਗਏ, ਅੱਧੇ ਕੁ ਰਹਿ ਗਏ ਆ। ਪੁਰਾਣੇ ਬਲੌਗ ਨੂੰ ਬਹੁਤ ਪਿਆਰ ਦਿੱਤਾ ਜ਼ਿਆਦਾ, ਸਾਰਾ ਬਹੁਤ ਪਿਆਰ ਦਿੱਤਾ।
Thank you. ਮੈਂ ਸੀ ਨਾ ਨਾਲ ਤਾਂ ਕਰ
ਤੁਸੀਂ ਸੀਗੇ ਨਾ, ਤਾਂ ਕਰਕੇ ਇੰਨੇ ਵਿਊ ਆ ਗਏ ਨਾ, ਤੁਹਾਡੇ ਕਰਕੇ ਆ ਗਏ। ਹੁਣ ਤਾਇਆ ਵੀ ਵਿੱਚ ਲਿਆ ਵਾ, ਜ਼ਿਆਦਾ ਆਏ ਨਹੀਂ, ਤਾਇਆ ਦੇਖਦਾ ਨਹੀਂ ਹੈਗਾ, ਲਾਈਟ ਪੈਂਦੀ ਆ। ਡੋਲੂ ਭਰਾ ਦੇਣੇ ਮਾਸੀ ਨੂੰ ਲੱਸੀ ਦੇ, ਜਲੰਧਰ ਵਾਲਿਆਂ ਨੂੰ। ਹਾਂ ਹਾਂ, ਲੱਸੀ ਲਿਆ ਕੇ ਦੇਣੀ ਮਾਸੀ ਨੂੰ।
ਸਾਰਾ ਕੁਝ ਬਲੌਕ ਚ ਚਾੜ ਦੇਣਾ, ਸਾਰਾ ਕੁਝ ਇਹਨੂੰ।
ਸਾਰਾ ਕੁਝ ਚੱਲਣਾ, ਲੱਸੀ, ਦੁੱਧ, ਦਹੀਂ, ਚੌਲ, ਸਭ ਕੁਝ ਲੱਸੀ। ਹਾਂਜੀ ਲੋ ਜੀ, ਸਾਰੇ ਜਾਣੇ ਹੋ ਗਏ ਇਕੱਠੇ ਜੀ, ਫੈਮਿਲੀ ਸਾਡੀ। ਸੁਹਾਣੀ ਵੀ ਆ ਗਈ ਹੈ ਜੀ, ਕਹਿੰਦੇ ਸੁਹਾਣੀ ਇੱਧਰ ਆ, ਸੁਹਾਣੀ ਬੇਟਾ, ਸਹਿਮ ਇੱਧਰ ਆ, ਤੂੰ ਵੀ ਮੇਰਾ ਪੁੱਤ ਇੱਧਰ ਆ। ਹੈਲੋ ਕਰੋ, ਹੈਲੋ ਕਰੋ, ਹੈਲੋ।
ਹੈਲੋ ਇਦਾਂ ਹੁੰਦੀ, ਉਹਨੂੰ ਪਤਾ ਦੇ ਲੱਗ ਕਹਿੰਦਾ ਹੈਲੋ ਇਦਾਂ ਹੁੰਦੀ ਆ।
ਏਦਾਂ ਕਰਦਾ। ਸਾਰੇ ਜਣੇ, ਸਾਰੇ ਜਣੇ ਹੱਥ ਕੱਢੋ। ਗਾਣਾ ਸੁਣਾ ਦੇ ਸਾਰਿਆਂ ਨੂੰ, ਗਾਣਾ ਗਾਣਾ ਸੁਣਾ। ਲੋ ਜੀ, ਸੁਹਾਣੀ ਆ ਗਈ ਸਾਡੀ, ਸੁਹਾਣੀ ਆ ਗਈ ਆ। ਲੋ ਜੀ, ਬਾਕੀ ਬਲੌਗ ਨਾਲ ਸਾਰਿਆਂ ਨੇ ਬਣੇ ਰਹੇ ਐਂਡ ਤੱਕ। ਤੇ ਰੈਡੀ ਸ਼ੈਡੀ ਹੋ ਗਏ, ਮੱਥਾ ਟੇਕਣ ਜਾਣਾ ਆਪਾਂ। ਉਹ ਜੀ ਕੁੜਤੇ ਪਜਾਮੇ ਪਾ ਲਏ ਕਹਿੰਦੇ ਸਾਰਿਆਂ ਨੇ। ਤਾਏ ਨੇ ਵੀ ਕੁੜਤਾ ਪਜਾਮਾ ਪਾ ਲਿਆ, ਮਾਸੜ ਨੇ ਵੀ ਕੁੜਤਾ ਪਜਾਮਾ ਪਾ ਲਿਆ, ਸੈਮ ਨੇ ਵੀ ਕੁੜਤਾ ਪਜਾਮਾ ਪਾ ਲਿਆ। ਮੈਂ ਇਕੱਲਾ ਹੀ ਰਹਿ ਗਿਆ ਹੁਣ। ਮੈਂ ਵੀ ਪਾਇਆ, ਮੈਂ ਤਾਇਆ ਕੁੜਤਾ ਪਜਾਮਾ ਪਾ ਲਵਾਂ ਵੇ ਲੈ ਵੀ। ਲੋ ਜੀ, ਆ ਗਏ ਇੱਧਰ ਸਾਰੇ ਜਣੇ। ਬੀਬੀ ਆ ਗਈ ਆ। ਬੀਬੀ ਸਤਿ ਸ਼੍ਰੀ ਅਕਾਲ। ਹੋਰ ਭਾਈ ਕਿੱਦਾਂ ਜੀ? ਹੋਰ ਮੇਰਾ ਭਰਾ ਠੀਕ ਠਾਕ ਆ? ਲੋ ਜੀ, ਸਾਰੇ ਜਣੇ ਆਈ ਜਾਂਦੇ ਪਏ ਆ। ਪ੍ਰੋਗਰਾਮ ਜੱਫੀਆਂ ਪੈਣ ਲੱਗ ਪਈਆਂ ਇੱਧਰ। ਟੈਂ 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 ਟੈਂ। ਲੋ ਜੀ, ਚੱਲਦਾ ਕਿ ਨਹੀਂ ਕੰਮ ਪੂਰਾ? ਗੋਡ ਬਲੈਸ you ਬੇਟਾ।
ਦੀਪਾ ਤੇਲ ਚਵਾਉਂਗੀ ਜਾਂ ਮੈਂ ਚਵਾਵਾਂ? ਪੈਸੇ ਲੈ ਲੈਣੇ ਫਿਰ ਮੈਂ ਤੇਰੇ ਹਿੱਸੇ ਦੇ। ਹਾਂ ਇੱਥੇ ਚਵਾ ਦੇ ਮੇਰਾ ਪੁੱਤ, ਇੱਥੇ ਚਵਾ, ਇੱਥੇ ਇੱਥੇ ਇੱਥੇ, ਇੱਧਰ ਤੇ ਉੱਧਰ ਦੋਨਾਂ ਪਾਸੇ। ਹਾਂ ਉੱਧਰ ਵੀ, ਉੱਧਰ ਵੀ, ਉੱਧਰ ਵੀ ਮੇਰਾ ਪੁੱਤ। ਹਾਂ ਦੋ ਵੀ ਕੁੜੀ ਨੂੰ ਪੈਸੇ ਦੇ ਦਿਓ, ਦਸ ਵੀਹ ਰੁਪਏ ਕੁੜੀ ਨੂੰ ਵਿਚਾਰੀ ਨੂੰ। ਹਾਂ ਲੈ ਵੀ ਦੀਪਾ ਚੱਕ ਨੋਟ, ਤੈਨੂੰ ਮਿਲਣ ਲੱਗੇ ਆ। ਔਰ ਚੱਕ ਵੀਹ ਰੁਪਏ। ਦੇਖਿਆ ਤੈਨੂੰ ਫਾਇਦਾ ਕਰਾਇਆ ਨਾ ਤੇਰਾ ਮੈਂ। ਆਪਣੇ ਪਿੰਡ ਦੇ ਵਿੱਚ ਪੀਰਾਂ ਦੀ ਜਗ੍ਹਾ ਆ ਜੀ, ਉੱਥੇ ਆਪਾਂ ਨਕਲਾਂ ਕਰਾਉਣੀ ਆ। ਠੀਕ ਆ ਜੀ, ਸਾਰ ਫੈਮਿਲੀ ਚੱਲੀ ਆ ਪੂਰੀ, ਮੱਥਾ ਟੇਕਣ ਚੱਲੇ ਆਪਾਂ ਉੱਥੇ ਜਗ੍ਹਾ ਤੇ। ਬਾਕੀ ਬਲੌਗ ਨਾਲ ਸਾਰੇ ਜਾਣੇ ਬਣੇ ਰਹੋ ਐਂਡ ਤੱਕ। ਮੈਂ ਤਿਆਰ ਤਿਊਰ ਤੁਹਾਨੂੰ ਪਤਾ ਘੱਟੇ ਹੀ ਹੁੰਦਾ, ਮੈਂ ਇੱਦਾਂ ਹੀ ਤੁਰ ਪੈਂਦਾ ਹੁੰਦਾ, ਆਪਣਾ ਕੋਈ ਰੋਲਾ ਨਹੀਂ ਹੈਗਾ ਤਿਆਰ ਹੋਣ ਵਾਲਾ। ਕੀ ਹੋਇਆ ਉਹਦੀ ਸ਼ਾਮੇ ਕਾ ਪੈਰ ਸੜਦੇ ਆ ਹੈ ਦੀਦੀ? ਕੀ ਘਰੋਂ ਆਈ ਚੱਪਲ ਉਹਦੇ ਉੱਤੇ।
ਓ ਹੋ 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 ਹੋ।
ਹਾਏ ਰੱਬਾ,
ਬਾਬਾ ਜੀ ਮੈਂ ਭੋਰਾ ਹੀ ਵੱਡੀ ਵੱਡੀ ਉਮਰ ਕਰਦੇ।
ਭਾਬੀ ਭਾਬੀ ਫਰਾ ਡੱਬੇ ਹੈ ਇੱਧਰ ਡੱਬਿਆਂ ਦਾ ਕਹਿੰਦੇ ਕੋਈ ਰੋਲਾ ਨਹੀਂ। ਉਹ ਜੀ ਚੱਪਲਾਂ ਲੈ ਲਈਆਂ ਇਹਨਾਂ ਦੀਆਂ, ਉਹ ਖੜੇ ਸਾਹਮਣੇ। ਹੁਣ ਪਹਿਲਾਂ ਗਿਆ ਸੀ ਚੱਪਲਾਂ ਪਾ ਲਓ ਪੈਰਾਂ 'ਚ, ਹੁਣ ਔਖਾ ਹੋਣ ਦਿਆ ਇਹਨਾਂ ਦਾ ਸਿਸਟਮ ਜਿਹਾ। ਆ ਲਓ ਜੀ ਚੱਪਲਾਂ ਆ ਗਈਆਂ ਤੁਹਾਡੀਆਂ ਜੀ, ਚੱਪਲਾਂ ਆ ਗਈਆਂ ਤੁਹਾਡੀਆਂ। ਆ ਲਓ ਜੀ।
Thank you, thank you,
ਹਾਂਜੀ ਚੱਪਲਾਂ ਲੈ ਕੇ ਆਇਆ ਮੈਂ,
thank you ਵੀਰੇ, thank you.
ਪਾਓ ਚੱਪਲਾਂ ਆ ਤੁਹਾਡੀਆਂ ਹੀ ਨਾ, ਕਿਸੇ ਦੇ ਦਿਨ ਲਿਆਇਆ ਮੈਂ। ਫੇਰ ਠੀਕ ਆ। ਉਹ ਜੀ ਕੱਲ ਮੇਲਾ ਲੱਗਣਾ ਆ ਤੇ ਮੇਲੇ ਦੇ ਝੂਲੇ ਜਿਹੜੇ ਲੱਗੇ ਆ ਜਗ੍ਹਾ ਤੇ,
ਅੱਜ ਨਹੀਂ ਪਤਾ ਚੱਲਦੇ, ਅੱਜ ਨਹੀਂ ਚੱਲਣੇ ਆ ਇਹ।
ਕੱਲ ਚੱਲਣੇ ਆ ਇਹ, ਕੱਲ੍ਹ ਨੂੰ ਚੱਲਣੇ ਆ, ਕੱਲ ਚੱਲਣੇ ਝੂਲੇ। ਕਾਲੂ ਡੌਨ ਬੈਠਾ ਕਹਿੰਦੇ, ਕਾਲੀਆ ਡੌਨ, ਕਾਲੂ ਡੌਨ ਸਾਹਮਣੇ ਬੈਠਾ ਬਾਏ ਕਰਦਾ ਹੋਇਆ ਕਾਲੂ ਭਾਜੀ।
ਦੂਜੀ ਤਰ੍ਹਾਂ, ਦੂਜੀ ਤਰ੍ਹਾਂ। ਹਾਂ,
ਬਾਡੀਗਾਰਡ ਲਿਆਂਦੇ ਹੋਏ ਨੇ ਮੈਂ ਨਿਆਣੇ ਚੱਕਣ ਵਾਸਤੇ।
ਨਿਆਣੇ ਚੱਕ ਲਈਦੇ ਸੀ,
ਚੱਕ ਨਹੀਂ ਹੁੰਦੇ, ਗਰਮੀ ਬਹੁਤ ਆ। ਓ ਮਾਈ ਗॉड।
ਨਿਆਣੇ ਨਿਆਣੇ ਮੋਢਿਆਂ ਤੇ ਲੈ ਕੇ ਜਾਈਦੇ।
ਪਰ ਜੀਜੇ ਨੇ ਸਿਹਰਾ ਪਿੱਛੇ ਲਾ ਲਿਆ। ਹਾਏ ਹਾਏ,
ਜੀਜਾ ਥੋੜ੍ਹਾ ਤਾਂ ਸਲੇਡਾ।
ਨੀ ਸੇਰਾ ਨੀ ਪਿੱਛੇ ਲਾਇਆ।
ਪਤਾ ਹੈ, ਸਲੇਟਾ ਕਰਕੇ ਧੌਣ ਪਿੱਛੇ ਨੂੰ ਘੁੰਮ ਗਈ ਆ।
ਨੀ ਆਹੋ,
ਮੈਂ ਕਿਹਾ ਆਵਾਜ਼ ਮਾਰ ਕੇ ਦੇਖਦੀ ਆ, ਮੈਨੂੰ ਤਾਂ ਇਹੀ ਜੀਜਾ ਲੱਗਦਾ ਸੋਹਣਾ ਜਿਹਾ, ਕਿੰਨਾ ਬਾਡੀ ਬਿਲਡਰ ਆ, ਲੱਗਦਾ ਰੋਜ਼ ਜਿਮ ਲਾਉਂਦਾ ਹੋਣਾ ਜਾਂ ਯੋਗਾ ਕਰਦਾ।
ਨੀ ਆਹੋ, ਚੱਲ ਬੁਲਾ ਕੇ ਵੇਖ ਇਹਨੂੰ।
ਮੈਂ ਕਿਹਾ ਵੇ ਜੀਜਾ,
ਆਹ ਤਾਂ ਲੱਗਦਾ ਵਿਆਹ ਵਾਲੇ ਘਰ ਲੜਾਈ ਹੋ ਗਈ, ਜਾਂ ਤਾਂ ਕੋਈ ਸ਼ਰਾਬੀ ਢਾਇਆ ਹੋਣਾ ਜਾਂ ਕੋਈ ਖੱਡੇ ਖੁੱਡੇ ਤੋਂ ਲੜ ਪਏ ਹੋਣੇ ਆ। ਕੋਈ ਨਾ, ਆਪੇ ਹਟ ਮਿਟ ਜਾਣਾ।
ਹਾਏ ਮੈਂ ਮਰ ਗਈ। ਮੈਂ ਤਾਂ ਇੰਨੀ ਜ਼ੋਰ ਦੀ ਜੀਜੇ ਨੂੰ ਆਵਾਜ਼ ਮਾਰੀ, ਜੀਜਾ ਤਾਂ ਬੋਲਿਆ ਹੀ ਨਹੀਂ।
ਨੀ ਇੱਕ ਵਾਰ ਫੇਰ ਬੁਲਾ ਕੇ ਵੇਖ ਲੈ।
ਚੱਲ ਤੇਰੇ ਕਹਿਣ ਤੇ ਇੱਕ ਵਾਰੀ ਆਵਾਜ਼ ਮਾਰ ਲੈਣੀ ਆ।
ਚੱਲ ਆਵਾਜ਼ ਮਾਰ ਲੈ।
ਮੈਂ ਕਿਹਾ ਵੇ ਜੀਜਾ,
ਮੇਰੇ ਢਿੱਡ ਦੀ ਆਵੇ ਪਾਂਡਿਆ। ਹਾਏ ਤਾਇਆ ਕਿੱਥੇ ਅੰਦਰ ਗਿਆ ਓਏ? ਆਹ ਤਾਇਆ ਕਰਮਾ ਮਾਰਿਆ, ਤੇਰੇ ਵਰਗਾ ਕੋਈ ਨਹੀਂ ਹੋ ਮੇਰਾ ਪੁੱਤਰ। ਆਹ ਮੇਰਾ ਪੁੱਤਰ ਹੁੰਦਾ, ਉਹ ਤੇਰਾ ਪੇਨ ਹੁੰਦਾ। ਤੂੰ ਕਿੱਥੇ ਚਲ ਗਿਆ ਸੀ? ਆ ਤਾਂ ਰੋਣੇ ਦਾ ਕੰਮ ਹੈ। ਹਾਂ, ਦਇਆ ਆ ਗਿਆ। ਸ਼ੁਕਰ ਆ ਜੇ ਸਾਡੇ ਮਗਰ ਵੀ ਅੱਜ ਕੂਕ ਪਈ ਆ।
ਹਾਏ ਮੈਂ ਚੱਲੀ ਮੇਰੀ ਮਾਏ ਨੀ, ਮੈਂ ਚੱਲੀ।
ਪੂਰੇ ਤਾਂ ਮਾਂ ਨੂੰ ਭੇਜਦੇ ਆ, ਸਾਨੂੰ ਤਾਂ ਸਿਰ ਦਾ ਸਿਰ ਚਾਹੀਦਾ।
ਹਾਏ ਮੈਂ ਚੱਲੀ ਮੇਰੇ ਬਾਬਲਾ ਵੇ, ਮੈਂ ਚੱਲੀ।
ਬਾਬਾ ਨੂੰ ਪਹਿਲਾਂ ਨਹੀਂ ਪਤਾ ਇੱਕ ਦਿਨ ਸ਼ੇਰ ਦੇ ਮੂੰਹ 'ਚ ਬਾਂਹ ਆਣੀ।
ਹਾਏ ਮੈਂ ਚੱਲੀ ਪਿੰਡ ਦੇ ਸੋਹਣੇ ਸੋਹਣੇ ਮੁੰਡਿਓ ਵੇ, ਮੈਂ ਚੱਲੀ।
ਆ ਤੇਰੀ
ਹਾਏ ਵੀਰ ਜੀ ਦਾ ਭਲਾ ਕਰੋ।
ਉਹ ਛੱਡ ਕੇ ਫਾਲਾ, ਚਿਮਟਾ ਖੂਨ ਮੰਗਦਾ ਪਿਆ ਜਾ। ਉਹ ਚਮਟਾ ਖੂਨ ਮੰਗਦਾ, ਛੱਡ ਕੇ ਫਾਲਾ।
ਚਿਮਟਾ ਖੂਨ, ਚਿਮਟਾ ਖੂਨ ਮੰਗਦਾ।
ਕਹਿੰਦੀ ਕੀ ਹੈ, ਬੋਲਦੀ ਕਿੱਦਾਂ?
ਉਹ ਨਹੀਂ ਉਹਦਾ ਕੀ ਗੱਲ ਹੋਈ?
ਕੀ ਕਹਿੰਦੀ ਹੈ?
ਉਹ ਤਾਂ ਕਹਿੰਦੀ ਮੈਂ ਚੱਲੀ ਪਿੰਡ ਦੇ ਮੁੰਡੇ ਨੂੰ।
ਉਹ ਵਿਆਹੀ ਮੇਲਾ ਪਿੰਡ ਦੇ ਮੁੰਡਿਆਂ ਨੂੰ ਕਹਿੰਦੀ ਅਸੀਂ ਚੌੜੀਆਂ ਛਾਤੀਆਂ ਵਾਲੇ ਮਰਦਾ ਹੈ। ਚੌੜੀ
ਉਹ ਗੱਲ ਸੁਣ ਮੇਰਾ, ਗੁੱਸਾ ਨਹੀਂ ਕਰੀਦਾ ਕਾਕਾ। ਜਿਹੜੇ ਪਿੰਡ ਦੇ ਮੁੰਡੇ ਹੁੰਦੇ ਨਾ, ਉਹ ਪਰਾਏ ਹੁੰਦੇ ਆ।
ਕਾਦੀਆਂ ਗੱਲਾਂ ਹੈ?
ਪਹਿਲਾਂ ਤੋਂ ਕਾਕਾ ਗੱਲਾਂ।
ਉਹ ਸਤਯੁਗ ਜ਼ਮਾਨਾ ਸੀ ਜਦੋਂ ਕਿਸੇ ਦੀ ਧੀ ਭੈਣ ਨੂੰ ਬਗਾਨੇ ਪਿੰਡ ਦੀ ਧੀ ਭੈਣ ਸਮਝਦਾ ਸੀ। ਅੱਜ ਕੱਲ ਕਲਯੁਗ ਦਾ ਜ਼ਮਾਨਾ।
ਅੱਜ ਕੱਲ ਕਿੱਦਾਂ ਆ?
ਅੱਜ ਕੱਲ ਪਤਾ ਕਿੱਦਾਂ?
ਕਿੱਧਰ ਗਿਆ ਉਹ ਯਾਰ?
ਕਿੱਦਾਂ?
ਸਵੇਰ ਨੂੰ ਪੜ੍ਹਾ ਜੀ, ਸ਼ਾਮ ਨੂੰ ਬੈਗ ਲੈ ਕੇ ਅੱਡੇ ਨੂੰ ਆ ਜੀ।
ਹਾਂ,
ਸਵੇਰ ਨੂੰ ਪਤਾ ਲੱਗਦਾ ਫਲਾਨੀ ਹੈ ਨਹੀਂ।